14 ਸਿੱਖ ਰੈਜੀਮੈਂਟ ਅਤੇ 14 ਸਿੱਖ ਦੇ ਸਮੂਹ ਸਾਬਕਾ ਸੈਨਿਕਾਂ ਦੇ ਸਹਿਯੋਗ ਨਾਲ ਕਾਰਗਿਲ ਜੰਗ ਦੌਰਾਨ ਸ਼ਹੀਦ ਹੋਏ 14 ਸਿੱਖ ਰੈਜੀਮੈਂਟ ਦੇ ਸੈਨਿਕਾਂ ਦੀ ਸ਼ਹਾਦਤ ਨੂੰ ਸਮਰਪਿਤ ਵਿਜੇ ਦਿਵਸ ਗੁਰਦੁਆਰਾ ਸ੍ਰੀ ਰੇਲ ਸਾਹਿਬ ਪਾਤਸ਼ਾਹੀ ਦਸਵੀਂ ਅਨੰਦਪੁਰ ਸਾਹਨੇਵਾਲ ਵਿਖੇ ਮਨਾਇਆ ਗਿਆ। ਇਸ 'ਚ ਕਾਰਗਿਲ ਵਿਖੇ ਸ਼ਹੀਦ ਹੋਏ ਸੈਨਿਕਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਾਰਗਿਲ ਲੜਾਈ ਆਪਰੇਸ਼ਨ ਵਿਜੇ 'ਚ ਸ਼ਾਮਲ ਸੈਨਿਕਾਂ ਦੇ ਪਰਿਵਾਰ ਅਤੇ ਹੋਰ ਮੋਹਤਬਰ ਵੀ ਵਿਅਕਤੀ ਸ਼ਾਮਲ ਸਨ। ਕਵਰੇਜ ਦੌਰਾਨ ਕੀਤੀ ਗੱਲਬਾਤ ਤਾਂ ਕੀ ਕਿਹਾ, ਆਓ ਵੇਖਦੇ ਹਾਂ ਇੱਕ ਰਿਪੋਰਟ।
हम 14 सिख के हैं और ये जो समगठ है हम हर साल मनाते हैं इस जगह पे। और इसका मेन मुद्दा ये है कि हमारे शहीद 14 सिख के जितने भी शहीद हैं उनको हम सम्मान देते हैं और उनके परिवारों को से मेल मिलाप करके, उनसे बातचीत करके और <clears throat> ये प्रोग्राम इसमें सभी शामिल होते हैं। और ये एक और तरीका है कि हमारे बटालियन के सारे जवान जो हैं वो इकट्ठे मिलके आपस में मेल मिलाप करते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 14 ਸਿੱਖ ਬਟਾਲੀਅਨ ਦਾ ਨੁਮਾਇੰਦਾ ਹੋਣ ਦੇ ਨਾਤੇ ਹੌਲਦਾਰ ਪਰਮਿੰਦਰ ਸਿੰਘ, ਮੈਂ ਆਪਣੇ ਵੱਲੋਂ ਜਿੰਨੇ ਵੀ 14 ਸਿੱਖ ਦੇ ਨੁਮਾਇੰਦੇ ਇੱਥੇ ਸਾਰਿਆਂ ਦਾ ਜੀ ਆਇਆਂ, ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇਹ ਉਪਰਾਲਾ ਜੋ ਪਿਛਲੇ 3 ਸਾਲਾਂ ਤੋਂ ਸ਼ੁਰੂ ਕੀਤਾ, ਉਹ ਉਪਰਾਲਾ ਅਸੀਂ ਜਿਹੜੇ 14 ਸਿੱਖ ਦੇ ਸ਼ਹੀਦ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨ ਦੇਣ ਵਾਸਤੇ, ਆਪਣੇ ਜਵਾਨਾਂ ਨੂੰ ਮੇਲ ਮਿਲਾਪ ਕਰਨ ਵਾਸਤੇ ਇਹ ਕਰ ਰਹੇ ਹਾਂ। ਹਰੇਕ ਸਾਲ ਉਪਰਾਲਾ ਅਸੀਂ ਇਹ ਕਰ ਰਹੇ ਹਾਂ। ਬਹੁਤ ਵਧੀਆ ਉਪਰਾਲਾ, ਬਹੁਤ ਬੰਦਿਆਂ ਦਾ ਸਾਨੂੰ ਸਹਿਯੋਗ ਮਿਲ ਰਿਹਾ। ਸਾਡੇ ਅਫਸਰ ਸਾਹਿਬਾਨ ਸਾਰੇ, OR JCO, ਸਾਰਿਆਂ ਦਾ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ। ਇਸ ਕਰਕੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਆਹ ਇਹ ਅਸੀਂ ਮਨਾਉਂਦੇ ਹਾਂ ਕਾਰਗਿਲ ਡੇ। ਪਿਛਲੇ ਸਾਲ ਗਰਮੀ ਕਰਕੇ ਅਸੀਂ ਕਾਰਗਿਲ ਡੇ ਨੂੰ ਨਾਂ ਚੇਂਜ ਕਰਕੇ ਅਸੀਂ ਇਹ ਥੋੜ੍ਹਾ ਠੰਡ ਮੌਸਮ ਚੇਂਜ ਕਰ ਲਿਆ, ਇਸ ਕਰਕੇ 5 ਅਕਤੂਬਰ ਨੂੰ ਕਰਿਆ।
ਉਹਨਾਂ ਪਰਿਵਾਰਾਂ ਨੂੰ ਬੁਲਾ ਕੇ ਸਨਮਾਨਿਤ ਕੀਤਾ ਜਾਂਦਾ?
ਉਹਨਾਂ ਪਰਿਵਾਰਾਂ, ਜਿੰਨੇ ਵੀ ਪਰਿਵਾਰ ਨੇ ਸਾਡੇ, ਜਿੰਨੇ ਹਾਜ਼ਰ ਹੁੰਦੇ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਸਨਮਾਨਿਤ ਕਰਦੇ ਹਾਂ। ਪਰਿਵਾਰ ਤਕਰੀਬਨ ਸਾਡੇ ਕੋਲੇ ਸਾਰੇ ਆਉਂਦੇ ਨੇ, ਇੱਕ ਦੋ ਪਰਿਵਾਰ ਜੋ ਨਹੀਂ ਰੁਝੇਵਿਆਂ ਕਰਕੇ ਨਹੀਂ ਆਏ, ਉਹਨਾਂ ਨੂੰ ਨਹੀਂ ਸਾਨੂੰ ਉਹਨਾਂ ਜਿਹੜੇ ਆ ਪਹੁੰਚ ਨਹੀਂ ਸਕੇ ਕਿਸੇ ਤਰੀਕੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇੱਥੇ ਸ਼ਹੀਦ ਪਰਿਵਾਰ ਸਨਮਾਨ ਸਮਾਗਮ ਅਸੀਂ ਕਰਵਾ ਰਹੇ ਹਾਂ, ਇਹ ਸਨਮਾਨ ਸਮਾਗਮ ਜਿਹੜਾ ਹੈ 14 ਸਿੱਖ ਬਟਾਲੀਅਨ ਔਰ 14 ਸਿੱਖ ਬਟਾਲੀਅਨ ਦੇ ਸਮੂਹ ਜਿਤਨੇ ਵੀ ਸਾਬਕਾ ਸੈਨਿਕ ਨੇ ਉਹਨਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਤਕਰੀਬਨ ਸਾਡੇ ਕੋਲ ਇੱਥੇ 300-350 ਸਾਡਾ ਮੈਂਬਰ ਸਾਹਿਬਾਨ ਜਿਹੜਾ ਇੱਥੇ ਪਹੁੰਚਿਆ। ਨਾਲ ਹੀ ਸਾਡੇ ਕੋਲ ਇੱਥੇ 20 ਸਾਡੇ ਸ਼ਹੀਦਾਂ ਦੇ ਪਰਿਵਾਰ ਜਿਹੜੇ ਨੇ ਉੱਥੇ ਪਹੁੰਚੇ ਹਨ। ਸਾਡਾ ਇਸ ਪ੍ਰੋਗਰਾਮ ਕਰਵਾਉਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਜਿੰਨੇ ਵੀ ਸਾਡੇ ਸ਼ਹੀਦ ਹੋਏ ਹਨ, ਜਿਨ੍ਹਾਂ ਨੇ ਦੇਸ਼ ਕੌਮ ਵਾਸਤੇ ਆਪਣਾ ਆਪਾ ਕੁਰਬਾਨ ਕੀਤਾ ਹੈ, ਉਹਨਾਂ ਦੀ ਯਾਦ ਅਸੀਂ ਹਰ ਸਾਲ ਮਨਾਈਏ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਇੱਥੇ ਸਨਮਾਨਿਤ ਕਰੀਏ ਅਤੇ ਨਾਲ ਹੀ ਜਿੰਨੇ ਵੀ ਸਾਡੇ ਆਪਣੇ ਸਾਥੀ ਨੇ, ਮੈਂਬਰ ਨੇ, ਆਪਸ ਵੀ ਮੇਲ ਮਿਲਾਪ ਕਰੀਏ। ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਹੁੰਦੀ ਹੈ, ਉਹ ਸਾਰੇ ਮਿਲ ਕੇ ਆਪਾਂ ਇੱਥੇ ਹੱਲ ਕਰ ਲੈਂਦੇ ਹਾਂ।
ਤੇ ਇਸ ਵਾਸਤੇ ਜਿੰਨੇ ਵੀ ਮੈਂਬਰ ਸਾਹਿਬਾਨ ਇੱਥੇ ਪਹੁੰਚੇ ਹਨ, ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕੀਤਾ ਹੈ। ਨਾਲ ਹੀ ਨਾਲ ਜਿੰਨੇ ਪਰਿਵਾਰ ਸਾਡੇ ਕੋਲ ਇੱਥੇ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਕੀਤਾ। ਨਾਲੇ ਪਰਿਵਾਰਾਂ ਨੂੰ ਅਸੀਂ ਇਹ ਵੀ ਹੌਸਲਾ ਦਿੰਦੇ ਰਹਿੰਦੇ ਕਿ ਉਹ ਸਾਡੇ ਪਰਿਵਾਰ ਦੇ ਮੈਂਬਰ ਸਨ ਜਿਹੜੇ ਸ਼ਹੀਦ ਹੋਏ ਹਨ, ਉਹਨਾਂ ਦੇ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਹਮੇਸ਼ਾ ਹੀ ਸਾਡੀ ਇੱਕ ਕਮੇਟੀ ਬਣੀ ਇੱਥੇ, 14 ਸਿੱਖ ਵੈਟਰਨ ਕਾਰਗਿਲ ਵੈਲਫੇਅਰ ਸੁਸਾਇਟੀ। ਉਹ ਕਮੇਟੀ ਜਿਹੜੀ ਹੈ ਹਮੇਸ਼ਾ ਹੀ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਅਗਰ ਕੋਈ ਦੁੱਖ ਤਕਲੀਫ ਹੁੰਦੀ, ਉਹਨੂੰ ਹੱਲ ਕਰਦੇ ਰਹਿੰਦੇ ਹਾਂ। ਨਾਲ ਹੀ ਉਹਨਾਂ ਨਾਲ ਫੋਨ 'ਤੇ ਗੱਲਬਾਤ ਕਰਦੇ ਰਹਿੰਦੇ ਹਾਂ, ਮੇਲ ਮਿਲਾਪ ਰੱਖਦੇ ਰਹਿੰਦੇ ਹਾਂ। ਅਤੇ ਸਾਡਾ ਮਕਸਦ ਮੇਨ ਇਹੀ ਹੁੰਦਾ ਕਿ ਉਹਨਾਂ ਪਰਿਵਾਰਾਂ ਦੀ ਦੇਖਭਾਲ ਕੀਤੀ ਜਾਏ, ਉਹਨਾਂ ਨਾਲ ਗੱਲਬਾਤ ਕੀਤੀ ਜਾਏ। ਨਾਲ ਹੀ ਨਾਲ ਜਿੰਨੇ ਸਾਡੇ ਮੈਂਬਰ ਸਾਹਿਬਾਨ ਨੇ, ਜਿੰਨੇ ਉਹਨਾਂ ਨਾਲ ਵੀ ਮੇਲ ਮਿਲਾਪ ਕਰਦੇ ਰਹੀਏ, ਆਪਸ 'ਚ ਮਿਲਦੇ ਰਹੀਏ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ। ਅਤੇ ਕਿਉਂਕਿ ਜਿਨ੍ਹਾਂ ਪਰਿਵਾਰਾਂ ਦੇ ਜੀਅ ਵਿਛੜ ਜਾਂਦੇ ਹਨ, ਉਹਨਾਂ ਨੂੰ ਪਤਾ ਹੁੰਦਾ। ਅਤੇ ਇਹ ਸਾਡੇ ਵਾਸਤੇ ਇੱਥੋਂ ਦੀ ਕਮੇਟੀ ਜਿਹੜੀ ਗੁਰਦੁਆਰਾ ਰੇਰੂ ਸਾਹਿਬ ਦੀ ਪ੍ਰਬੰਧਕ ਕਮੇਟੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡਾ ਬਹੁਤ ਸਾਥ ਦਿੰਦੇ ਰਹਿੰਦੇ ਹਨ।
ਮੁੱਖ ਤੌਰ ਤੇ ਕੌਣ ਪਹੁੰਚੇ?
ਅੱਜ ਸਾਡੇ ਕੋਲ ਇੱਥੇ ਮੁੱਖ ਤੌਰ 'ਤੇ ਸਾਡੇ ਜਿਹੜੇ ਬਟਾਲੀਅਨ ਦੇ ਪਹਿਲੇ ਸਾਡੇ ਸੀਓ ਸਾਹਿਬ ਸਨ, ਕਰਨਲ ਹਰਚਰਨ ਸਿੰਘ ਸਿੱਧੂ ਸਾਹਿਬ, ਕਰਨਲ ਮਟਕੁਟੇ ਸਾਹਿਬ, ਇਸ ਤੋਂ ਇਲਾਵਾ ਬ੍ਰਿਗੇਡੀਅਰ ਸਹਿਗਲ ਸਾਹਿਬ, ਕਰਨਲ ਅਰੀਨ ਸਾਹਿਬ, ਕਰਨਲ ਜਗਦੀਪ ਸਾਹਿਬ। ਇਸ ਤੋਂ ਇਲਾਵਾ ਸਾਡੇ ਸਮੂਹ ਸਾਬਕਾ ਸੈਨਿਕ ਜਿੰਨੇ ਵੀ ਪੁਰਾਣੇ ਕਾਫੀ ਜੋ ਅੱਜ ਤੋਂ 20-20 ਸਾਲ ਪਹਿਲਾਂ ਵੀ ਪੈਨਸ਼ਨ ਗਏ ਸਨ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਜੋ ਨਵੇਂ ਹੁਣ ਵੀ ਪੈਨਸ਼ਨ ਗਏ ਨੇ, ਉਹ ਵੀ ਸਾਡੇ ਕੋਲ ਪਹੁੰਚੇ ਨੇ। ਇਸ ਤੋਂ ਇਲਾਵਾ ਬਟਾਲੀਅਨ ਦੇ ਵਿੱਚੋਂ ਵੀ ਕਾਫੀ ਨਫਰੀ ਜਿਹੜੀ ਛੁੱਟੀ 'ਤੇ ਹੈ, ਉਹ ਵੀ ਸਾਡੇ ਕੋਲ ਇੱਥੇ ਪਹੁੰਚੇ ਹਨ। ਅਤੇ ਸਾਰਿਆਂ ਦਾ ਇੱਥੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਆ ਕੇ, ਨਾਲ ਹੀ ਮੀਡੀਆ ਵਾਲੇ ਸਾਡੇ ਕੋਲ ਵੀਰ ਜਿਹੜੇ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਵਰੇਜ ਕੀਤਾ। ਅਤੇ ਅਸੀਂ ਗੁਰੂ ਪਾਤਸ਼ਾਹ ਅੱਗੇ ਹਮੇਸ਼ਾ ਹੀ ਅਰਦਾਸ ਕਰਦੇ ਹਾਂ ਕਿ ਸਾਡੀ 14 ਸਿੱਖ ਪਰਿਵਾਰ ਜਿਹੜਾ ਹਮੇਸ਼ਾ ਵੱਧਦਾ ਫੁੱਲਦਾ ਰਹੇ ਅਤੇ ਅਸੀਂ ਹਮੇਸ਼ਾ ਹੀ ਸਾਨੂੰ ਬਲ ਉੱਦਮ ਬਖਸ਼ਦੇ ਰਹਿਣ ਗੁਰੂ ਪਾਤਸ਼ਾਹ। ਅਸੀਂ ਸ਼ਹੀਦਾਂ ਦੀ ਯਾਦ ਜਿਸ ਤਰ੍ਹਾਂ ਹੁਣ ਮਨਾਈਏ, ਹਰ ਸਾਲ ਇਹ ਯਾਦ ਅਸੀਂ ਮਨਾਉਂਦੇ ਰਹੀਏ ਅਤੇ ਆਪਣੇ ਸ਼ਹੀਦਾਂ ਨੂੰ ਅਸੀਂ ਯਾਦ ਕਰਦੇ ਰਹੀਏ, ਕਿਉਂਕਿ ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।